ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਕਲਾਸ ਵਿੱਚ। ਤਾਂ ਅੱਜ ਆਪਾਂ PSTET paper one and two ਨਾਲ ਸੰਬੰਧਿਤ ਬਹੁਤ ਹੀ ਇੰਪੋਰਟੈਂਟ ਐਮਸੀਕਿਊ ਲੈ ਕੇ ਹਾਜ਼ਰ ਹੋਏ ਹਾਂ। ਤਾਂ ਆਪਾਂ C D P ਦੇ ਪੰਜਾਹ ਬਹੁਤ ਹੀ ਮਹੱਤਵਪੂਰਨ ਐਮਸੀਕਿਊ ਕਰਾਂਗੇ। ਤਾਂ ਅੱਜ ਦਾ ਆਪਣਾ ਟੌਪਿਕ ਹੋਵੇਗਾ Child-Centered and Progressive Education, ਬੱਚਾ ਕੇਂਦਰਿਤ ਅਤੇ ਪ੍ਰਗਤੀਸ਼ੀਲ ਸਿੱਖਿਆ। ਤਾਂ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਜਿੰਨੇ ਵੀ ਵਿਦਿਆਰਥੀ ਆਪਣੀ ਕਲਾਸ ਵਿੱਚ ਨਵੇਂ ਜੁੜੇ ਹਨ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਘੰਟੀ ਵਾਲੇ ਬਟਨ ਨੂੰ ਵੀ ਜ਼ਰੂਰ ਦਬਾ ਲੈਣ, ਤਾਂ ਕਿ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਸ਼ੁਰੂ ਕਰਦੇ ਹਾਂ ਜੀ। ਕੁਐਸਚਨ ਨੰਬਰ ਇੱਕ ਹੈ, ਬੱਚਾ ਕੇਂਦਰਿਤ ਸਿੱਖਿਆ ਦਾ ਮੁੱਖ ਕੇਂਦਰ ਕੀ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ, ਰਾਈਟ ਆਨਸਰ ਹੋ ਜਾਏਗਾ ਬੱਚਾ। ਨੈਕਸਟ ਕੁਐਸਚਨ, ਪ੍ਰੋਗਰੈਸਿਵ ਐਜੂਕੇਸ਼ਨ ਦਾ ਮੁੱਖ ਸਮਰਥਕ ਕੌਣ ਸੀ? ਤਾਂ ਰਾਈਟ ਆਨਸਰ ਆਪਸ਼ਨ ਏ ਹੋ ਜਾਏਗਾ John Dewey. Next question, learning by doing ਦਾ ਸਿਧਾਂਤ ਕਿਸ ਨਾਲ ਸੰਬੰਧਿਤ ਹੈ? ਤਾਂ ਰਾਈਟ ਆਨਸਰ ਆਪਸ਼ਨ ਬੀ ਬਣ ਜਾਏਗਾ ਜੌਨ ਡੇਵੀ। ਨੈਕਸਟ ਕੁਐਸਚਨ, ਬੱਚਾ ਕੇਂਦਰਿਤ ਸਿੱਖਿਆ ਵਿੱਚ ਅਧਿਆਪਕ ਦੀ ਭੂਮਿਕਾ ਕੀ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ, ਮਾਰਗਦਰਸ਼ਕ। ਨੈਕਸਟ ਕੁਐਸਚਨ, ਪ੍ਰਗਤੀਸ਼ੀਲ ਸਿੱਖਿਆ ਵਿੱਚ ਪਾਠਕ੍ਰਮ ਕਿਹੋ ਜਿਹਾ ਹੁੰਦਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ, ਲਚਕੀਲਾ। ਨੈਕਸਟ ਕੁਐਸਚਨ, ਬੱਚਾ ਕੇਂਦਰਿਤ ਸਿੱਖਿਆ ਵਿੱਚ ਕਿਸ ਮਨੋਵਿਗਿਆਨਿਕ ਸਿਧਾਂਤ ਨਾਲ ਜੁੜੀ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਰਾਈਟ ਆਨਸਰ ਹੋ ਜਾਏਗਾ ਰਚਨਾਵਾਦ। ਨੈਕਸਟ ਕੁਐਸਚਨ, ਰਚਨਾਵਾਦ ਦੇ ਪ੍ਰਮੁੱਖ ਵਿਦਵਾਨ ਕੌਣ ਹਨ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਸੀ, ਰਾਈਟ ਹੋ ਜਾਏਗਾ ਜੀਨ ਪਿਆਜੇ ਤੇ ਲਿਵ ਵਾਈਗੋਟਸਕੀ ਦੋਵੇਂ। ਇਸ ਦਾ ਰਾਈਟ ਆਨਸਰ ਸੀ ਹੋ ਜਾਏਗਾ। ਨੈਕਸਟ ਕੁਐਸਚਨ, ਬੱਚਾ ਕੇਂਦਰਿਤ ਕਲਾਸਰੂਮ ਵਿੱਚ ਮੁੱਖ ਧਿਆਨ ਹੁੰਦਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ ਰਾਈਟ ਹੋ ਜਾਏਗਾ। ਨੈਕਸਟ ਕੁਐਸਚਨ, ਪ੍ਰੋਗਰੈਸਿਵ ਐਜੂਕੇਸ਼ਨ ਵਿੱਚ ਮੁਲਾਂਕਣ ਕਿਵੇਂ ਹੁੰਦਾ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ ਰਾਈਟ ਬਣ ਜਾਏਗਾ। ਨੈਕਸਟ ਕੁਐਸਚਨ, ਬੱਚਾ ਕੇਂਦਰਿਤ ਸਿੱਖਿਆ ਵਿੱਚ ਸਿਖਲਾਈ ਦਾ ਕੇਂਦਰ ਹੁੰਦਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਵਿਦਿਆਰਥੀ ਦੀ ਰੁਚੀ। ਨੈਕਸਟ ਕੁਐਸਚਨ, ਪ੍ਰਗਤੀਸ਼ੀਲ ਸਿੱਖਿਆ ਦਾ ਮੁੱਖ ਉਦੇਸ਼ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ, ਲੋਕਤੰਤਰਿਕ ਮੁੱਲ। ਨੈਕਸਟ ਕੁਐਸਚਨ, ਬੱਚਾ ਕੇਂਦਰਿਤ ਸਿੱਖਿਆ ਵਿੱਚ ਗਰੁੱਪ ਕੰਮ ਕਿਉਂ ਨਹੀਂ ਕਿਉਂ ਜ਼ਰੂਰੀ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ ਰਾਈਟ ਹੋ ਜਾਏਗਾ ਸਮਾਜਿਕ ਵਿਕਾਸ। ਨੈਕਸਟ ਕੁਐਸਚਨ, ਪ੍ਰਗਤੀਸ਼ੀਲ ਸਿੱਖਿਆ ਵਿੱਚ ਸਕੂਲ ਨੂੰ ਕਿਵੇਂ ਦੇਖਿਆ ਜਾਂਦਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਸਮਾਜ ਦਾ ਛੋਟਾ ਰੂਪ। ਨੈਕਸਟ ਕੁਐਸਚਨ, ਬੱਚਾ ਕੇਂਦਰਿਤ ਸਿੱਖਿਆ ਵਿੱਚ ਅਧਿਐਨ ਦੀ ਪ੍ਰਕਿਰਿਆ ਹੁੰਦੀ ਹੈ? ਤਾਂ ਰਾਈਟ ਹੋ ਜਾਏਗਾ ਆਪਸ਼ਨ ਬੀ, ਦੋ ਪੱਖੀ। ਨੈਕਸਟ ਕੁਐਸਚਨ, ਪ੍ਰਗਤੀਸ਼ੀਲ ਸਿੱਖਿਆ ਵਿੱਚ ਅਨੁਸ਼ਾਸਨ ਕਿਵੇਂ ਹੁੰਦਾ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਸਵੈ ਅਨੁਸ਼ਾਸਨ। Next question.
ਬੱਚਾ ਕੇਂਦਰਿਤ ਪਾਠਕ੍ਰਮ ਕਿਹੜੇ ਤੱਤ ਤੇ ਆਧਾਰਿਤ ਹੁੰਦਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ, ਬੱਚੇ ਦੀ ਲੋੜ। ਨੈਕਸਟ ਕੁਐਸਚਨ, ਪ੍ਰੋਜੈਕਟ ਮੈਥਡ ਕਿਸ ਨਾਲ ਸੰਬੰਧਿਤ ਹੈ? ਤਾਂ ਇੰਪੋਰਟੈਂਟ ਹੈ ਕੁਐਸਚਨ, ਬਹੁਤ ਵਾਰ ਪੁੱਛਿਆ ਗਿਆ। ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਏ, ਪ੍ਰੋਜੈਕਟ ਮੈਥਡ ਜੋ ਵਿਧੀ ਹੈ ਇਹ ਕਿਲਪੈਟ੍ਰਿਕ, ਵਿਲੀਅਮ ਕਿਲਪੈਟ੍ਰਿਕ। ਤਾਂ ਰਾਈਟ ਆਨਸਰ ਏ ਹੋ ਜਾਏਗਾ। ਨੈਕਸਟ ਕੁਐਸਚਨ, ਪ੍ਰੋਗਰੈਸਿਵ ਐਜੂਕੇਸ਼ਨ ਵਿੱਚ ਕਿਹੜੀ ਵਿਧੀ ਮਹੱਤਵਪੂਰਨ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਚਰਚਾ ਵਿਧੀ। ਨੈਕਸਟ ਕੁਐਸਚਨ, ਬੱਚਾ ਕੇਂਦਰਿਤ ਸਿੱਖਿਆ ਵਿੱਚ ਗਲਤੀਆਂ ਨੂੰ ਕਿਵੇਂ ਦੇਖਿਆ ਜਾਂਦਾ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਸੀ, ਰਾਈਟ ਆਨਸਰ ਬਣ ਜਾਏਗਾ ਸਜ਼ਾ। ਨੈਕਸਟ ਕੁਐਸਚਨ, ਪ੍ਰਗਤੀਸ਼ੀਲ ਸਿੱਖਿਆ ਦਾ ਸੰਬੰਧ ਕਿਸ ਯੁੱਗ ਨਾਲ ਹੈ? ਤਾਂ ਰਾਈਟ ਹੋ ਜਾਏਗਾ ਆਪਸ਼ਨ ਬੀ, ਆਧੁਨਿਕ ਯੁੱਗ ਨਾਲ। ਨੈਕਸਟ ਕੁਐਸਚਨ, ਬੱਚਾ ਕੇਂਦਰਿਤ ਸਿੱਖਿਆ ਵਿੱਚ ਅਧਿਆਪਕ ਦੀ ਯੋਜਨਾ ਬਣਾਉਣ ਸਮੇਂ ਸਭ ਤੋਂ ਪਹਿਲਾਂ ਕੀ ਦੇਖਿਆ ਜਾਂਦਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਬੱਚਿਆਂ ਦੀ ਪਿਛੋਕੜ। ਨੈਕਸਟ ਕੁਐਸਚਨ, ਪ੍ਰੋਗਰੈਸਿਵ ਐਜੂਕੇਸ਼ਨ ਵਿੱਚ ਮੁੱਖ ਧਾਰਨਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਏ, ਸਿੱਖਿਆ ਜੀਵਨ ਲਈ। ਨੈਕਸਟ ਕੁਐਸਚਨ, ਬੱਚਾ ਕੇਂਦਰਿਤ ਸਿੱਖਿਆ ਵਿੱਚ ਪ੍ਰੇਰਨਾ ਹੁੰਦੀ ਹੈ? ਤਾਂ ਰਾਈਟ ਹੋ ਜਾਏਗਾ ਆਪਸ਼ਨ ਬੀ, ਅੰਦਰੂਨੀ। ਨੈਕਸਟ ਕੁਐਸਚਨ, ਪ੍ਰੋਗਰੈਸਿਵ ਐਜੂਕੇਸ਼ਨ ਵਿੱਚ ਅਧਿਆਪਕ ਦੀ ਭੂਮਿਕਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਸਹਿਯੋਗੀ। ਨੈਕਸਟ ਕੁਐਸਚਨ, ਬੱਚਾ ਕੇਂਦਰਿਤ ਸਿੱਖਿਆ ਕਿਸ ਪ੍ਰਕਾਰ ਦੀ ਸਿਖਲਾਈ ਨੂੰ ਉਤਸ਼ਾਹਿਤ ਕਰਦੀ ਹੈ? ਤਾਂ ਰਾਈਟ ਆਨਸਰ ਆਪਸ਼ਨ ਬੀ ਹੋ ਜਾਏਗਾ, ਅਰਥਪੂਰਨ ਸਿਖਲਾਈ। ਨੈਕਸਟ ਕੁਐਸਚਨ, ਪ੍ਰੋਗਰੈਸਿਵ ਐਜੂਕੇਸ਼ਨ ਵਿੱਚ ਪਾਠਕ੍ਰਮ ਕਿਵੇਂ ਬਣਦਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਵਿਦਿਆਰਥੀ ਅਨੁਭਵ ਆਧਾਰਿਤ। ਨੈਕਸਟ ਕੁਐਸਚਨ, ਬੱਚਾ ਕੇਂਦਰਿਤ ਸਿੱਖਿਆ ਵਿੱਚ ਕਲਾਸਰੂਮ ਮਾਹੌਲ ਹੁੰਦਾ ਹੈ? ਤਾਂ ਰਾਈਟ ਹੋ ਜਾਏਗਾ option B. Next question, progressive education ਦਾ ਇੱਕ ਮੁੱਖ ਲੱਛਣ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਅਨੁਭਵ ਆਧਾਰਿਤ ਸਿਖਲਾਈ। ਨੈਕਸਟ ਕੁਐਸਚਨ, ਬੱਚਾ ਕੇਂਦਰਿਤ ਸਿੱਖਿਆ ਵਿੱਚ ਮੁਲਾਂਕਣ ਦਾ ਉਦੇਸ਼ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਬੀ, ਸੁਧਾਰ। ਨੈਕਸਟ ਕੁਐਸਚਨ, ਪ੍ਰੋਗਰੈਸਿਵ ਐਜੂਕੇਸ਼ਨ ਵਿੱਚ ਸਕੂਲ ਦਾ ਮਾਹੌਲ ਕਿਵੇਂ ਹੁੰਦਾ ਹੈ? ਤਾਂ ਰਾਈਟ ਆਨਸਰ ਆਪਸ਼ਨ ਬੀ ਹੋ ਜਾਏਗਾ, ਪ੍ਰੇਰਨਾਦਾਇਕ। ਨੈਕਸਟ ਕੁਐਸਚਨ, ਬੱਚਾ ਕੇਂਦਰਿਤ ਸਿੱਖਿਆ ਵਿੱਚ ਵਿਅਕਤੀਗਤ ਅੰਤਰਾਂ ਨੂੰ ਕਿਵੇਂ ਦੇਖਿਆ ਜਾਂਦਾ ਹੈ? ਤਾਂ ਰਾਈਟ ਆਨਸਰ ਆਪਸ਼ਨ ਸੀ ਹੋ ਜਾਏਗਾ, ਮਾਨਤਾ ਅਤੇ ਸਨਮਾਨ ਦਿੱਤਾ ਜਾਂਦਾ ਹੈ। ਨੈਕਸਟ ਕੁਐਸਚਨ, ਪ੍ਰੋਗਰੈਸਿਵ ਐਜੂਕੇਸ਼ਨ ਵਿੱਚ ਅਨੁਭਵ ਦੀ ਭੂਮਿਕਾ ਹੈ? ਤਾਂ ਰਾਈਟ ਆਨਸਰ ਆਪਸ਼ਨ ਬੀ ਹੋ ਜਾਏਗਾ, ਕੇਂਦਰੀ। ਨੈਕਸਟ ਕੁਐਸਚਨ, ਬੱਚਾ ਕੇਂਦਰਿਤ ਸਿੱਖਿਆ ਵਿੱਚ ਅਧਿਆਪਕ ਸਿੱਖਣ ਦੀ ਗਤੀ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਵਿਦਿਆਰਥੀਆਂ ਅਨੁਸਾਰ ਢਾਲਦਾ ਹੈ। ਨੈਕਸਟ ਕੁਐਸਚਨ, ਪ੍ਰੋਗਰੈਸਿਵ ਐਜੂਕੇਸ਼ਨ ਲੋਕਤੰਤਰਿਕ ਮੁੱਲਾਂ ਨੂੰ ਕਿਵੇਂ ਵਿਕਸਿਤ ਕਰਦੀ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਸੀ, ਭਾਗੀਦਾਰੀ ਅਤੇ ਚਰਚਾ ਰਾਹੀਂ। Next question.
ਬੱਚਾ ਕੇਂਦਰਿਤ ਸਿੱਖਿਆ ਵਿੱਚ ਸਵੈ ਅਧਿਐਨ ਨੂੰ, ਤਾਂ ਰਾਈਟ ਆਨਸਰ ਬਣ ਜਾਏਗਾ ਬੀ ਰਾਈਟ ਆਨਸਰ ਹੋ ਜਾਏਗਾ, ਨਜ਼ਰਅੰਦਾਜ਼ ਕੀਤਾ ਜਾਂਦਾ ਹੈ, ਬੀ ਹੋ ਜਾਏਗਾ, ਸੌਰੀ, ਉਤਸ਼ਾਹਿਤ ਕੀਤਾ ਜਾਂਦਾ ਹੈ। ਤਾਂ ਰਾਈਟ ਆਨਸਰ ਬੀ ਹੋ ਜਾਏਗਾ, ਬੱਚਾ ਕੇਂਦਰਿਤ ਸਿੱਖਿਆ ਵਿੱਚ ਸਵੈ ਅਧਿਐਨ ਨੂੰ ਉਤਸ਼ਾਹਿਤ ਕੀਤਾ ਜਾਂਦਾ ਹੈ। ਨੈਕਸਟ ਕੁਐਸਚਨ, ਪ੍ਰੋਗਰੈਸਿਵ ਐਜੂਕੇਸ਼ਨ ਦਾ ਕੇਂਦਰੀ ਉਦੇਸ਼ ਹੈ, ਤਾਂ ਰਾਈਟ ਆਨਸਰ ਇਸ ਦਾ ਆਪਸ਼ਨ ਬੀ ਬਣ ਜਾਏਗਾ, ਸਮੂਹਿਕ ਵਿਕਾਸ। ਨੈਕਸਟ ਕੁਐਸਚਨ, ਬੱਚਾ ਕੇਂਦਰਿਤ ਸਿੱਖਿਆ ਵਿੱਚ ਰਚਨਾਤਮਕਤਾ ਨੂੰ, ਰਾਈਟ ਆਨਸਰ ਹੋ ਜਾਏਗਾ ਸੀ, ਉਤਸ਼ਾਹਿਤ ਕੀਤਾ ਜਾਂਦਾ ਹੈ, ਰਚਨਾਤਮਕਤਾ ਨੂੰ ਜੋ ਉਤਸ਼ਾਹਿਤ ਕੀਤਾ ਜਾਂਦਾ ਹੈ। ਨੈਕਸਟ ਕੁਐਸਚਨ, ਪ੍ਰੋਗਰੈਸਿਵ ਐਜੂਕੇਸ਼ਨ ਵਿੱਚ ਅਧਿਆਪਕ ਵਿਦਿਆਰਥੀ ਸੰਬੰਧ ਹੁੰਦੇ ਹਨ, ਤਾਂ ਬੀ ਰਾਈਟ ਆਨਸਰ ਹੋ ਜਾਏਗਾ, ਸਹਿਯੋਗੀ। ਨੈਕਸਟ ਕੁਐਸਚਨ, ਬੱਚਾ ਕੇਂਦਰਿਤ ਸਿੱਖਿਆ ਵਿੱਚ ਸਿਖਲਾਈ ਦੀ ਪ੍ਰਕਿਰਿਆ ਹੁੰਦੀ ਹੈ, ਤਾਂ ਰਾਈਟ ਹੋ ਜਾਏਗਾ ਆਪਸ਼ਨ ਬੀ, ਸਰਗਰਮ। ਨੈਕਸਟ ਕੁਐਸਚਨ, ਪ੍ਰੋਗਰੈਸਿਵ ਐਜੂਕੇਸ਼ਨ ਵਿੱਚ ਚਰਚਾ ਵਿਧੀ ਦਾ ਮਹੱਤਵ ਹੈ ਕਿਉਂਕਿ ਕਿਉਂਕਿ ਬੀ ਰਾਈਟ ਆਨਸਰ ਹੋ ਜਾਏਗਾ, ਵਿਦਿਆਰਥੀ ਸਰਗਰਮ ਹੁੰਦੇ ਹਨ। ਨੈਕਸਟ ਕੁਐਸਚਨ, ਬੱਚਾ ਕੇਂਦਰਿਤ ਸਿੱਖਿਆ ਵਿੱਚ ਮੁਲਾਂਕਣ ਦਾ ਸਹੀ ਰੂਪ ਹੈ, ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਨਿਰੰਤਰ ਅਤੇ ਵਰਗ ਮੁਲਾਂਕਣ। ਨੈਕਸਟ ਕੁਐਸਚਨ, ਪ੍ਰੋਗਰੈਸਿਵ ਐਜੂਕੇਸ਼ਨ ਵਿੱਚ ਪਾਠਕ੍ਰਮ ਦਾ ਆਧਾਰ ਹੁੰਦਾ ਹੈ, ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਏ, ਵਿਦਿਆਰਥੀਆਂ ਦੀ ਲੋੜ ਅਤੇ ਰੁਚੀ ਅਨੁਸਾਰ। ਨੈਕਸਟ ਕੁਐਸਚਨ, ਬੱਚਾ ਕੇਂਦਰਿਤ ਸਿੱਖਿਆ ਵਿੱਚ ਗਲਤੀਆਂ ਨੂੰ, ਤਾਂ ਰਾਈਟ ਬਣ ਜਾਏਗਾ ਆਪਸ਼ਨ ਸੀ, ਸਿੱਖਣ ਦਾ ਮੌਕਾ ਮੰਨਿਆ ਜਾਂਦਾ ਹੈ। ਨੈਕਸਟ ਕੁਐਸਚਨ, ਪ੍ਰੋਗਰੈਸਿਵ ਐਜੂਕੇਸ਼ਨ ਵਿੱਚ ਸਿੱਖਿਆ ਨੂੰ ਦੇਖਿਆ ਜਾਂਦਾ ਹੈ, ਤਾਂ ਰਾਈਟ ਹੋ ਜਾਏਗਾ ਆਪਸ਼ਨ ਬੀ, ਜੀਵਨ ਦੀ ਪ੍ਰਕਿਰਿਆ। ਨੈਕਸਟ ਕੁਐਸਚਨ, ਬੱਚਾ ਕੇਂਦਰਿਤ ਸਿੱਖਿਆ ਵਿੱਚ ਕਲਾਸਰੂਮ ਮਾਹੌਲ ਹੁੰਦਾ ਹੈ, ਤਾਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਸੀ, ਲੋਕਤਾਂਤਰਿਕ ਅਤੇ ਖੁੱਲ੍ਹਾ। ਨੈਕਸਟ ਕੁਐਸਚਨ, ਪ੍ਰੋਗਰੈਸਿਵ ਐਜੂਕੇਸ਼ਨ ਵਿੱਚ ਸਮੱਸਿਆ ਹੱਲ ਵਿਧੀ ਦਾ ਉਦੇਸ਼ ਹੈ, ਤਾਂ ਰਾਈਟ ਆਨਸਰ ਆਪਸ਼ਨ ਬੀ ਹੋ ਜਾਏਗਾ, ਸੋਚਣ ਦੀ ਯੋਗਤਾ ਵਿਕਸਿਤ ਕਰਨਾ। ਨੈਕਸਟ ਕੁਐਸਚਨ, ਬੱਚਾ ਕੇਂਦਰਿਤ ਸਿੱਖਿਆ ਦਾ ਸੰਬੰਧ ਕਿਸ ਨਾਲ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਆਪਸ਼ਨ ਬੀ, ਵਿਦਿਆਰਥੀ ਸਰਗਰਮਤਾ। ਨੈਕਸਟ ਕੁਐਸਚਨ, ਪ੍ਰੋਗਰੈਸਿਵ ਐਜੂਕੇਸ਼ਨ ਵਿੱਚ ਸਕੂਲ ਨੂੰ ਮੰਨਿਆ ਜਾਂਦਾ ਹੈ, ਤਾਂ ਰਾਈਟ ਹੋ ਜਾਏਗਾ ਆਪਸ਼ਨ ਬੀ, ਸਮਾਜ ਦਾ ਪ੍ਰਤੀਬਿੰਬ। ਨੈਕਸਟ ਕੁਐਸਚਨ, ਬੱਚਾ ਕੇਂਦਰਿਤ ਸਿੱਖਿਆ ਵਿੱਚ ਸਿੱਖਣ ਦੀ ਪ੍ਰੇਰਨਾ ਹੁੰਦੀ ਹੈ, ਤਾਂ ਰਾਈਟ ਹੋ ਜਾਏਗਾ ਆਪਸ਼ਨ ਬੀ, ਅੰਦਰੂਨੀ। ਨੈਕਸਟ ਕੁਐਸਚਨ, ਤਾਂ ਆਪਣਾ ਲਾਸਟ ਕੁਐਸਚਨ ਹੈ, ਪ੍ਰੋਗਰੈਸਿਵ ਐਜੂਕੇਸ਼ਨ ਦਾ ਅੰਤਿਮ ਲਕਸ਼ ਕੀ ਹੈ? ਤਾਂ ਰਾਈਟ ਹੋ ਜਾਏਗਾ ਆਪਸ਼ਨ ਬੀ, ਪੂਰਨ ਵਿਅਕਤੀਤਵ ਵਿਕਾਸ। ਤਾਂ ਅੱਜ ਦੀ ਕਲਾਸ ਵਿੱਚ ਆਪਣੇ ਇੰਨੇ ਹੀ ਐਮ ਸੀ ਕਿਊ। ਜੇਕਰ ਕਲਾਸ ਵਧੀਆ ਲੱਗੀ ਹੋਵੇ ਤਾਂ ਤੁਸੀਂ ਸਾਰਿਆਂ ਨੇ ਲਾਈਕ ਤੇ ਸ਼ੇਅਰ ਜ਼ਰੂਰ ਕਰਨੀ ਹੈ ਜੀ। ਤਾਂ ਜਿੰਨੇ ਵੀ ਵਿਦਿਆਰਥੀ ਆਪਣੀ ਕਲਾਸ ਵਿੱਚ ਨਵੇਂ ਹਨ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਤਾਂ ਮਿਲਦੇ ਹਾਂ ਜੀ ਨੈਕਸਟ ਕਲਾਸ ਵਿੱਚ। ਧੰਨਵਾਦ ਜੀ।